ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅੱਜ ਟਰੱਕ ਚਾਲਕਾਂ ਦੇ ਵੱਲੋਂ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ, ਉਸ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਤੋਂ ਹੀ ਪੈਟਰੋਲ ਪੰਪ ਜਿਹੜੇ ਨੇ, ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਤੇਲ ਪਵਾਉਣ ਦੇ ਲਈ ਪਹੁੰਚ ਰਹੇ ਨੇ। ਇਹ ਖਬਰਾਂ ਅਸੀਂ ਤੁਹਾਨੂੰ ਸਵੇਰ ਤੋਂ ਹੀ ਦਿਖਾ ਰਹੇ ਹਾਂ, ਪਰ ਹੁਣ ਜਲਾਲਾਬਾਦ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪੈਟਰੋਲ ਪੰਪ ਤੇ ਲੋਕ ਜਿਹੜੇ ਨੇ ਤੇਲ ਪਵਾਉਣ ਪਹੁੰਚਦੇ ਨੇ ਤੇ ਆਪਸ ਦੇ ਵਿੱਚ ਹੀ ਉਲਝਦੇ ਹੋਏ ਨਜ਼ਰ ਆਏ ਨੇ। ਪਹਿਲਾਂ ਇਹ ਤਸਵੀਰਾਂ ਦੇਖੋ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਹੋਰ ਕੀ ਕੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਬਿਲਕੁਲ ਜੀ, ਕੀ ਤੁਹਾਨੂੰ ਦੱਸੀਏ ਹੁਣ, ਇਹੀ ਸਰਕਾਰਾਂ ਹੀ ਸਾਡਾ ਸਾਰਾ ਕੁਝ ਕਰਦੀਆਂ ਨੇ। ਜੇ ਮੋਦੀ ਸਾਹਿਬ ਨੂੰ ਚਾਹੀਦਾ ਸੀ ਜਾਂ ਅਮਿਤ ਸ਼ਾਹ ਨਾਲ ਜਾਂ ਗਡਕਰੀ ਸਾਹਿਬ ਨੇ ਕਾਨੂੰਨ ਪਾਸ ਕੀਤਾ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਟਰੱਕਾਂ ਵਾਲਿਆਂ ਨੇ ਹੜਤਾਲਾਂ ਕਰ ਦਿੱਤੀਆਂ ਤੇ ਪਬਲਿਕ ਕਿੱਧਰ ਜਾਏਗੀ। ਉਹਨਾਂ ਕਾਨੂੰਨ ਪਾਸ ਕਰਕੇ ਆਰਾਮ ਨਾਲ ਬਹਿ ਗਏ ਨੇ। ਹੁਣ ਤੁਸੀਂ ਵੇਖੋ ਵੀ ਕੀ ਹਾਲਾਤ ਬਣ ਗਏ। ਇਹਨਾਂ ਨੂੰ ਇਹ ਨਹੀਂ ਚਾਹੀਦੇ ਇਹੋ ਜਿਹੇ ਕੰਮ ਕਰਨੇ। 10 ਲੱਖ ਰੁਪਏ ਜੁਰਮਾਨਾ, 7 ਸਾਲ ਦੀ ਸਜ਼ਾ। ਡਰਾਈਵਰ ਦਾ ਕੋਈ ਗੁਨਾਹ ਨਹੀਂ ਹੁੰਦਾ, ਟਰੱਕ ਡਰਾਈਵਰ ਗੱਡੀ ਚਲਾਉਂਦਾ ਹੈ। ਜੇ ਅੱਗੋਂ ਅਗਲਾ ਮਰੂਤੀ ਵਾਲਾ ਸ਼ਰਾਬੀ ਹੋ ਕੇ ਗੱਡੀ ਲਈ ਆਉਂਦਾ, ਟਰੱਕ ਵਾਲਾ ਕੀ ਕਰੇਗਾ? ਉਹ ਇਸ ਕਰਕੇ ਬਿਲਕੁਲ ਕਾਨੂੰਨ ਗਲਤ ਪਾਸ ਕੀਤਾ ਗਿਆ। ਇਹਨੂੰ ਜਲਦੀ ਜਲਦੀ ਵਾਪਸ ਲੈਣ ਔਰ ਵਾਪਸ ਲੈ ਕੇ ਜਨਤਾ ਦਾ ਜਿਹੜਾ ਉਹ ਭਲਾ ਕਰਨ। ਨਹੀਂ ਤਾਂ ਜਨਤਾ
ਹੁਣ ਕੀ ਹੋ ਰਿਹਾ? ਹੁਣ ਇਸ ਟਾਈਮ ਕੀ ਹੋ ਰਿਹਾ?
ਆ ਤੁਹਾਡੇ ਸਾਹਮਣੇ ਕੈਨੀਆਂ ਲੈ ਲੈ ਕੇ ਅਗਲੇ ਆ ਗਏ ਨੇ। ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕੋਈ 100 ਦਾ ਲੈ ਲਓ, ਕੋਈ 200 ਦਾ ਲੈ ਲਓ। ਇੱਥੇ ਆਂਹਦੇ ਨੇ ਸਾਨੂੰ ਡਰਮ ਭਰ ਦਿਓ ਪੈਟਰੋਲ ਦੇ ਵੀ ਘਰੇ ਜਾ ਕੇ ਰੱਖ ਲਈਏ। ਸ਼ਾਰਟੇਜ ਹੁਣ ਇਹਨਾਂ ਕਰਨੀ ਹੈ। ਜੇ ਥੋੜਾ ਥੋੜਾ 100 100 200 200 ਦਾ ਪਵਾ ਲੈਣ, ਕੰਮ ਚਲਾਉਣ, ਕੋਈ ਘਾਟਾ ਨਹੀਂ। ਪਰ ਸਾਡੇ ਲੋਕ ਜਿਹੜੇ ਨੇ, ਇਹਨਾਂ ਨੂੰ ਸਬਰ ਨਹੀਂ ਹੈਗਾ। ਨਾ ਸਬਰ ਹੋਣ ਕਰਕੇ ਇਹਨਾਂ ਨੇ ਆਹ ਵੇਖੋ ਤੁਸੀਂ, ਆਹ ਹਰ ਪੰਪ ਤੇ ਏਡੀ ਏਡੀਆਂ ਲਾਈਨਾਂ ਲੱਗ ਗਈਆਂ ਨੇ। ਤੇ ਕੋਈ ਬਿਮਾਰ ਬੰਦਾ ਹੈ, ਕਿਸੇ ਦਾ ਵਿਚਾਰੇ ਦਾ ਜੀ ਬਿਮਾਰ ਹੈ, ਉਹਨੇ ਕਿਤੇ ਜਾਣਾ ਹੈ, ਉਹਨਾਂ ਨੂੰ ਤੇਲ ਨਹੀਂ ਮਿਲਣਾ, ਇਹਨਾਂ ਨੇ ਘਰਾਂ 'ਚ ਰੱਖਣਾ। ਹੁਣ ਦੱਸੋ ਕੀ ਕਰੀਏ? ਇਹਨਾਂ ਨੂੰ ਕੈਨੀਆਂ ਦਾ ਬੰਦ ਕਰਾਉਣਾ ਆਇਆ ਸੀ, ਬੰਦ ਕਰਾਉਣਾ ਵੀ ਕੈਨੀਆਂ ਤੇਲ ਨਾ ਪਾਓ, ਮੋਟਰਸਾਈਕਲ ਤੇ 100 100 ਦਾ ਪਾਓ, ਫਿਰ ਸਾਰਿਆਂ ਨੂੰ ਮਿਲ ਸਕਦਾ। ਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਵੀ ਇਹੋ ਜਿਹੇ ਖੱਚ ਕਾਨੂੰਨ ਨਾ ਪਾਸ ਕਰਿਆ ਕਰੋ ਜਿਹਦੇ ਨਾਲ ਜਨਤਾ ਦੁਖੀ ਹੋਵੇ, ਤੇ ਇਹ ਆਪਣੇ ਕਾਨੂੰਨ ਜਲਦੀ ਤੋਂ ਜਲਦੀ ਵਾਪਸ ਲੈ ਕੇ ਟਰੱਕਾਂ ਵਾਲਿਆਂ ਦੀ ਹੜਤਾਲ ਖਤਮ ਕਰਵਾਉਣ ਤੇ ਆਪਦਾ ਜਿਹੜਾ ਕੰਮ ਕਰ ਜਿਹੜਾ ਜੋ ਵੀ ਢਾਂਚਾ ਜਿਹੜਾ ਆਪਣਾ ਇੰਡੀਆ ਦਾ ਟਰੱਕਾਂ ਦਾ ਹੀ ਹੋ ਰਿਹਾ ਨਾ, ਵਪਾਰ ਹੈ ਉਹ ਟਰੱਕਾਂ ਦਾ ਹੀ ਹੋਏਗਾ। ਤੇ ਗੱਡੀਆਂ ਚੱਲਣਗੀਆਂ ਤਾਂ ਮਾਲ ਆਏਗਾ, ਨਹੀਂ ਤਾਂ ਨਹੀਂ ਆਏਗਾ। ਤੇ ਇਸ ਕਰਕੇ ਹੜਤਾਲ ਜਲਦੀ ਤੋਂ ਜਲਦੀ ਖਤਮ ਕਰਾਉਣ, ਕਾਨੂੰਨ ਵਾਪਸ ਲੈਣ ਤੇ ਜਨ ਜੀਵਨ ਜਿਹੜਾ ਉਸੇ ਤਰ੍ਹਾਂ ਹੀ ਚੱਲਦਾ ਰਹੇ।
ਇਹ ਕੋਈ ਗੱਲ ਹੈ? ਕੋਈ 100 100 ਦਾ ਤਾਂ ਦੇਣ, ਕੈਨੀਆਂ ਵਿੱਚ ਨਾ ਪਾਉਣ।
ਹਾਂ।
ਕੋਈ ਜ਼ਿਆਦਾ ਨਾ ਤੁਸੀਂ ਟੈਂਕੀਆਂ ਭਰੋ। ਕੋਈ ਗੱਲ ਸੁਣ ਲੈ, ਟੈਂਕੀਆਂ ਨਾ ਭਰੋ।
ਓਏ ਖੜ ਜਾ ਇੱਕ ਮਿੰਟ।
ਕੋਈ 100 100, 200-200 ਦਾ ਦਿੱਤੀ ਜਾਓ।
ਹਾਂ।
ਅੱਛਾ, ਤੇ ਬਾਕੀ ਆਏ ਤਾਂ ਫਿਰ ਮਿਲ ਜਾਏਗਾ। ਟੈਂਕੀਆਂ ਭਰ ਕੇ ਕੀ ਪੈਟਰੋਲ ਨਾਲ ਚੁੱਲ੍ਹੇ ਬਾਲਣੇ ਜੇ? ਤੇ ਫਿਰ ਦਿਓ, ਕਿਉਂ ਨਹੀਂ ਦਿੰਦੇ ਜੀ? ਠੀਕ ਨਹੀਂ ਭਾਈ?
ਠੀਕ ਹੈ, ਸਹੀ ਹੈ, ਸਹੀ ਹੈ।
100 2 ਕਿਹੜੀ ਗੱਲ?
ਤਾਂ ਉਧਰ ਦੂਜੇ ਪਾਸੇ ਜੇਕਰ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਕਿਹਾ ਜਾ ਰਿਹਾ ਕਿ ਸਰਕਾਰੀ ਬੱਸਾਂ ਜਿਹੜੀਆਂ ਨੇ ਉਹਨਾਂ ਤੇ ਬ੍ਰੇਕ ਲੱਗ ਚੁੱਕੀ ਹੈ। 50% ਬੱਸਾਂ ਜਿਹੜੀਆਂ ਨੇ ਬੰਦ ਹੋ ਗਈਆਂ ਨੇ, ਜਿਸ ਦੇ ਨਾਲ ਸਵਾਰੀਆਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਇੰਦਰ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜਾਣਕਾਰੀ ਲਵਾਂਗੇ।
ਜੀ ਇੰਦਰ ਜੀ, ਹੁਣ ਜਿਹੜੀ ਟਰੱਕ ਚਾਲਕਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਉਸ ਦਾ ਅਸਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਤੇ ਵੀ ਨਜ਼ਰ ਆ ਰਿਹਾ। ਤੁਹਾਡੇ ਕੋਲ ਕੀ ਜਾਣਕਾਰੀ ਹੈ ਇਸ ਨੂੰ ਲੈ ਕੇ?
ਜੀ ਮੀਨਾਕਸ਼ੀ, ਦੱਸ ਦਈਏ ਕਿ ਜਿਹੜਾ ਟਰੱਕ ਚਾਲਕਾਂ ਤੇ ਟਰਾਂਸਪੋਰਟਰਾਂ ਦੇ ਵੱਲੋਂ ਇਹ ਟਰੱਕਾਂ ਨੂੰ ਜਾਮ ਕਰਨ ਦਾ, ਭਾਵ ਕਿ ਇਹਨਾਂ ਦਾ ਚੱਕਾ ਜਾਮ ਕਰਨ ਦਾ ਫੈਸਲਾ ਲਿਆ ਗਿਆ ਸੀ, ਭਾਵ ਕਿ ਹੜਤਾਲ ਕਰਨ ਦਾ ਫੈਸਲਾ ਲਿਆ ਗਿਆ ਸੀ। ਹੁਣ ਇਹਦਾ ਅਸਰ ਸਿੱਧੇ ਰੂਪ ਦੇ ਵਿੱਚ ਸਰਕਾਰੀ ਬੱਸਾਂ ਦੇ ਉੱਤੇ ਵੀ ਦੇਖਣ ਲੱਗਿਆ, ਕਿਉਂਕਿ ਬਠਿੰਡਾ ਡਿਪੋ ਦੀਆਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 50% ਬੱਸਾਂ ਨੇ ਜਿਹੜੀਆਂ ਉਹ ਬੰਦ ਹੋ ਗਈਆਂ ਨੇ। ਪੈਟਰੋਲ ਪੰਪਾਂ ਤੇ ਪੈਟਰੋਲ ਡੀਜ਼ਲ ਆ ਜਿਹੜਾ ਉਹਦੀ ਕਿੱਲਤ ਹੋਣ ਦੇ ਚੱਲਦੇ ਸਵੇਰ ਤੋਂ ਲੰਮੀਆਂ ਲਾਈਨਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਸੀ। ਲੋਕ ਇੱਕ ਦੂਜੇ ਦੇ ਨਾਲ ਥੱਪੜੋ ਥੱਪੜੀ ਹੁੰਦੇ ਵੀ ਦਿਖਾਈ ਦਿੱਤੇ ਨੇ। ਕਈ ਜਗ੍ਹਾ ਦੇ ਉੱਤੇ ਇਸ ਤਰੀਕੇ ਦੀਆਂ ਰਿਪੋਰਟਾਂ ਆਈਆਂ ਨੇ ਤੇ ਗਾਲੀ ਗਲੋਚ ਵੀ ਜ਼ਰੂਰ ਹੋਇਆ। ਪੈਟਰੋਲ ਪੰਪ ਮਾਲਕਾਂ ਦੇ ਵੱਲੋਂ ਪੰਪਾਂ ਨੂੰ ਹੁਣ ਜਿੰਦੇ ਲਾ ਦਿੱਤੇ ਗਏ ਆ, ਦਰਵਾਜ਼ੇ ਜਿੰਨੀਆਂ ਵੀ ਐਂਟਰੀਆਂ ਸੀ ਉਹ ਸਾਰੀਆਂ ਲਗਭਗ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇੱਥੇ ਹੁਣ ਈਂਧਨ ਹੈ ਜਿਹੜਾ ਉਹ ਚਾਹੇ ਪੈਟਰੋਲ ਹੈ, ਚਾਹੇ ਡੀਜ਼ਲ ਹੈ, ਚਾਹੇ ਉਹ ਪ੍ਰੀਮੀਅਮ ਪੈਟਰੋਲ ਆ, ਉਹ ਵੀ ਇੱਥੇ ਹੁਣ ਖਤਮ ਹੋ ਚੁੱਕਿਆ ਹੈ। ਤੇ ਇਹਦੇ ਚੱਲਦੇ ਹੁਣ ਜਿੰਨਾ ਵੀ ਆਪਣੀਆਂ ਪੈਟਰੋਲ ਡੀਜ਼ਲ ਦੇ ਉੱਤੇ ਚੱਲਣ ਵਾਲੀਆਂ ਬੱਸਾਂ ਹੋਣ, ਚਾਹੇ ਕਾਰਾਂ ਹੋਣ, ਚਾਹੇ ਮੋਟਰਸਾਈਕਲ, ਜਿਸ ਤਰੀਕੇ ਦੇ ਵੀ ਵਾਹਨ ਹੈਗੇ ਨੇ, ਉਹ ਸਾਰੇ ਦੇ ਸਾਰੇ ਹੁਣ ਟੋਟਲੀ ਉਹਨਾਂ ਦਾ ਚੱਕਾ ਜਾਮ ਹੋਣ ਲੱਗਿਆ। ਇਹਦੇ ਨਾਲ ਹੀ ਇਹ ਜਾਣਕਾਰੀ ਨਿਕਲ ਕੇ ਆਈ ਹੈ ਕਿ ਬਠਿੰਡਾ ਡਿਪੋ ਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ, ਭਾਵ ਕਿ ਪੀਆਰਟੀਸੀ ਦੀਆਂ ਬੱਸਾਂ ਨੇ, ਉਹਨਾਂ ਦੇ ਵਿੱਚ ਵੀ ਈਂਧਨ ਦੀ ਕਮੀ ਦੇ ਚੱਲਦੇ 50% ਦੇ ਕਰੀਬ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਬੰਦ ਕਰਨਾ ਪਿਆ। ਤੇ ਹੁਣ ਜਿਹੜੀ ਫੀਸਦ ਹੈ, ਜਿਹੜੀ 50% ਹੈ, ਜਿੱਦਾਂ ਹੀ ਆਪਾਂ ਇਹ ਖਬਰ ਕਰ ਰਹੇ ਹਾਂ ਨਾ, ਆਪਾਂ ਰਿਕਾਰਡ ਕਰ ਰਹੇ ਹਾਂ, ਇਸ ਤੋਂ ਬਾਅਦ ਦੇ ਵਿੱਚ ਨਾਲ ਦੀ ਨਾਲ ਇਹ ਹੋਰ ਵੀ ਗਿਣਤੀ ਵੱਧ ਸਕਦੀ ਹੈ। ਫੀਸਦ ਹੈ ਜਿਹੜਾ ਇਹ ਆਥਣ ਹੁੰਦੇ ਹੁੰਦੇ ਇਹ ਹੋ ਸਕਦਾ ਕਿ 70-80 ਤੋਂ ਵੀ ਉੱਪਰ ਟੱਪ ਜਾਵੇ, ਹੋ ਸਕਦਾ ਸ਼ਾਮ ਤੱਕ ਹੁੰਦੇ ਹੁੰਦੇ ਇਹ 100% ਤੱਕ ਵੀ ਪਹੁੰਚ ਜਾਵੇ। ਤੇ ਇਹਦੇ ਨਾਲ ਦੀ ਨਾਲ ਮੀਨਾਕਸ਼ੀ, ਇਕੱਲੇ ਬੱਸਾਂ ਦੇ ਉੱਤੇ ਨਹੀਂ ਅਸਰ ਪੈ ਰਿਹਾ। ਦੇਖੋ, ਸਵੇਰ ਤੋਂ ਆਪਾਂ ਦੇਖਿਆ ਸੀ, ਪਹਿਲਾਂ ਤਾਂ ਆਮ ਲੋਕਾਂ ਨੂੰ ਬੜਾ ਇਹਦਾ ਖਮਿਆਜਾ ਭੁਗਤਣਾ ਪਿਆ, ਮੋਟਰਸਾਈਕਲਾਂ ਦੇ ਵਿੱਚੋਂ ਤੇਲ ਮੁੱਕ ਗਿਆ ਤੇ ਆਉਣ ਜਾਣ ਵਾਲੇ ਸਾਰੇ ਸਾਧਨਾਂ 'ਚ ਤੇਲ ਮੁੱਕਿਆ। ਤੇ ਫਿਰ ਹੁਣ ਆਥਣ ਹੁੰਦੇ ਹੁੰਦੇ ਤੁਸੀਂ ਸਬਜ਼ੀਆਂ ਦੇ ਰੇਟ ਦੇ ਵਿੱਚ ਵੀ ਉਛਾਲ ਦੇਖੋਗੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੋਊਗਾ, ਸਬਜ਼ੀ ਵਿਕਰੇਤਾ ਦਾ ਇਹ ਕਹਿਣਾ ਹੋਊਗਾ ਕਿ ਜੀ ਬਾਹਰੋਂ ਜੋ ਵੀ ਕੁਝ ਆਉਣਾ ਸੀ, ਪਹਿਲੀ ਗੱਲ ਤੇ ਉਹ ਆ ਨਹੀਂ ਰਿਹਾ, ਟਰਾਂਸਪੋਰਟ ਸਾਰੀ ਸਿਸਟਮ ਬੰਦ ਹੈ, ਤੇ ਜਿੰਨਾ ਵੀ ਆ ਰਿਹਾ ਉਹ ਸਾਨੂੰ ਦੁੱਗਣੇ ਰੇਟ ਦੇ ਉੱਤੇ ਮਿਲ ਰਿਹਾ। ਇਹਦੇ ਕਰਕੇ ਹੁਣ ਉਹਨਾਂ ਦੇ ਰੇਟ ਦੇ ਵਿੱਚ ਵੀ ਇਜ਼ਾਫਾ ਦੇਖਣ ਨੂੰ ਮਿਲੇਗਾ ਤੇ ਚੌਂ ਤਰਫਾ ਲੋਕਾਂ ਨੂੰ ਜਿਹੜਾ ਇਹਦਾ ਆਪਾਂ ਕਹਿ ਸਕਦੇ ਹਾਂ ਕਿ ਖਮਿਆਜਾ ਭੁਗਤਣਾ ਪਏਗਾ। ਪੰਜਾਬ ਦੇ ਲੋਕਾਂ ਦੇ ਨਾਲ ਨਾਲ ਪੂਰੇ ਦੇਸ਼ ਭਰ ਦੇ ਲੋਕਾਂ ਨੂੰ ਇਹ ਚੀਜ਼ ਹੈ ਜਿਹੜੀ ਇਹਦਾ ਖਮਿਆਜਾ ਭੁਗਤਣਾ ਪਏਗਾ। ਕੇਂਦਰ ਸਰਕਾਰ ਦੇ ਖਿਲਾਫ ਆਪਣਾ ਰੋਸ ਜ਼ਾਹਰ ਕਰਦੇ ਹੋਏ ਟਰਾਂਸਪੋਰਟਰਾਂ ਤੇ ਟਰੱਕ ਮਾਲਕਾਂ ਦੇ ਵੱਲੋਂ ਜਿਹੜਾ ਟਰੱਕ ਡਰਾਈਵਰਾਂ ਦੇ ਵੱਲੋਂ ਜਿਹੜਾ ਇਹ ਵੱਡੀ ਹੜਤਾਲ ਵਿੱਢੀ ਗਈ ਸੀ, ਤੇ ਹੁਣ ਇਹਦਾ ਜਿਹੜਾ ਅਸਰ ਹੈ ਪੰਜਾਬ ਦੇ ਵਿੱਚ ਸਿੱਧੇ ਪੱਧਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਬੱਸਾਂ ਨੂੰ ਵੀ ਰੋਕ ਲੱਗ ਚੁੱਕੀ ਹੈ। 50% ਦੇ ਕਰੀਬ ਜਿਹੜੀਆਂ ਬੱਸਾਂ ਨੇ, ਇਹ ਇਕੱਲੀ ਬਠਿੰਡਾ ਡਿਪੋ ਦੀ ਗੱਲ ਨਹੀਂ ਹੈ, ਸਾਰੇ ਡਿਪੋਆਂ ਦੇ ਵਿੱਚ ਹੀ ਇਸ ਤਰੀਕੇ ਦੇ ਹਾਲਾਤ ਹੋਣ ਵਾਲੇ ਆ। ਹੁਣ ਤੋਂ ਕੁਝ ਘੰਟੇ ਤੱਕ ਤੁਸੀਂ ਉਹ ਚੀਜ਼ ਦੇ ਬਾਰੇ ਬਾਤ ਕਰ ਸਕਦੇ ਹੋ। ਜੀ ਮੀਨਾਕਸ਼ੀ।
ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜਤਾਲ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਤਾਂ ਜੇਕਰ ਸ਼ਾਮ ਤੱਕ ਕੋਈ ਫੈਸਲਾ ਨਹੀਂ ਲਿਆ ਜਾਂਦਾ ਤਾਂ ਕੱਲ੍ਹ ਤੇ ਪਰਸੋਂ ਲੋਕਾਂ ਨੂੰ ਹੋਰ ਵੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।